ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪਤੰਗਾਂ ਉਡਾਉਣ ਲਈ ਵਰਤੀ ਜਾ ਰਹੀ ਚਾਈਨਾ ਡੋਰ ਇਨਸਾਨੀ ਜ਼ਿੰਦਗੀ ਲਈ ਵੀ ਖਤਰਨਾਕ ਸਾਬਤ ਹੋ ਰਹੀ ਹੈ, ਪਰ ਲਗਾਤਾਰ ਹੋ ਰਹੇ ਹਾਦਸਿਆਂ ਦੇ ਬਾਵਜੂਦ ਨਾ ਤਾਂ ਪ੍ਰਸ਼ਾਸਨ ਇਸ ਤੇ ਪੂਰੀ ਤਰ੍ਹਾਂ ਨਾਲ ਰੋਕ ਲਗਾਉਣ ਵਿੱਚ ਕਾਮਯਾਬ ਹੋ ਪਾਇਆ ਤੇ ਨਾ ਹੀ ਲੋਕ ਇਸ ਦੀ ਵਰਤੋਂ ਕਰਨ ਤੋਂ ਬਾਜ਼ ਆ ਰਹੇ ਹਨ। ਤਾਜ਼ੇ ਮਾਮਲੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਨੌਸ਼ਹਿਰਾ ਮੱਝਾ ਸਿੰਘ ਦਾ ਰਹਿਣ ਵਾਲਾ ਇੱਕ ਬਜ਼ੁਰਗ ਜੋੜਾ, ਜੋ ਵੇਰਕਾ ਤੋਂ ਮੋਟਰਸਾਈਕਲ ਤੇ ਆਪਣੇ ਪਿੰਡ ਵੱਲ ਨੂੰ ਵਾਪਸ ਆ ਰਿਹਾ ਸੀ ਤੇ ਇਸ ਚਾਈਨਾ ਡੋਰ ਦੀ ਚਪੇਟ ਵਿੱਚ ਆ ਕੇ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਬਜ਼ੁਰਗ ਜਸਪਾਲ ਸਿੰਘ ਦੇ ਵੀਹ ਟਾਂਕੇ ਲੱਗੇ ਹਨ, ਜਦਕਿ ਉਸ ਦੀ ਪਤਨੀ ਸੰਤੋਖ ਕੌਰ ਦਾ ਵੀ ਇਸ ਡੋਰ ਨੂੰ ਜਸਪਾਲ ਸਿੰਘ ਦੇ ਸਰੀਰ ਤੋਂ ਹਟਾਉਣ ਦੇ ਚੱਕਰ ਵਿੱਚ ਹੱਥ ਚੀਰਿਆ ਗਿਆ।
ਇਹ ਜਨਾਬ ਮੈਂ ਵੇਰਕੇ ਜਾ ਰਿਹਾ ਆਪਣੇ ਰਿਸ਼ਤੇਦਾਰਾਂ ਦਾ ਪਤਾ ਲੈਣ ਤੇ ਉੱਥੋਂ ਵਾਪਸ ਆ ਰਹੇ ਹਾਂ ਤੇ ਪਾਖਰਪੁਰਾ ਜਿਹੜਾ ਪੁਲ ਆ ਉਹਦੇ ਉੱਤੇ ਡੋਰ ਫਿਰ ਗਈ। ਕਿ ਮੈਂ ਆਪਣੀ ਮਿਸਿਜ਼ ਨੂੰ ਕਿਹਾ ਮੇਰੇ ਡੋਰ ਫਿਰ ਗਈ ਹੈ ਤੇ ਮੈਂ ਤਾਂ ਨੂੰ ਹੱਥ ਮਾਰਿਆ, ਇਹਨੇ ਮਾਰਿਆ ਤੇ ਇਹਦੇ ਵੀ ਹੱਥ ਤੇ ਸੱਟ ਲੱਗ ਗਈ। ਤੇ ਇਹ ਜਦੋਂ ਮੈਂ ਮੋਟਰਸਾਈਕਲ, ਇਹ ਚੰਗਾ ਹੋਇਆ ਕਿ ਮੈਂ ਮੋਟਰਸਾਈਕਲ ਕੰਟਰੋਲ 'ਚ ਰਿਹਾ, ਮੋਟਰਸਾਈਕਲ ਡਿੱਗਾ ਨਹੀਂ। ਜੇ ਮੋਟਰਸਾਈਕਲ ਡਿੱਗ ਪੈਂਦਾ ਤੇ ਸੱਟਾਂ ਸਾਡੇ ਬਹੁਤ ਲੱਗਣੀਆਂ ਸੀ। ਤੇ ਉਹ ਤੋਂ ਬਾਅਦ ਮਤਲਬ ਇਹਨੇ ਜਦੋਂ ਮੈਂ ਭੁੰਜੇ ਉਤਰਿਆ ਤੇ ਮੇਰਾ ਖੂਨ ਬੜਾ ਵਗਦਾ, ਇਹ ਰੋਈ ਹੈ ਕਿ ਖੂਨ ਬੜਾ ਵਗ ਰਿਹਾ। ਫਿਰ ਇਹਨਾਂ ਨੂੰ ਰੁਮਾਲ ਕੱਢ ਕੇ ਮੈਨੂੰ ਪੱਗ ਲਾ ਕੇ ਪੱਟੀ ਕੀਤੀ, ਉੱਤੇ ਸ਼ਾਲ ਬੱਧਾ, ਚੁੰਨੀ ਬੱਧੀ, ਰੁਮਾਲ ਬੱਧਾ। ਫਿਰ ਉਹ ਸਰਹਾਲੇ ਦੇ ਸਰਪੰਚ ਹੀ ਮੌਜੂਦਾ, ਉਹ ਜੀਪ 'ਤੇ ਜਾਣ ਡੇ ਸੀ, ਉਹਨਾਂ ਨੇ ਸਾਨੂੰ ਪਾ ਕੇ ਅਤੇ ਹਸਪਤਾਲ ਪਹੁੰਚਾਇਆ। ਉੱਥੇ ਸਾਡਾ ਉਹਨਾਂ ਨੇ ਟਰੀਟਮੈਂਟ ਕਰਾਇਆ। ਇਹ ਦਿਖਦੀ ਨਹੀਂ ਜਨਾਬ, ਮੈਨੂੰ ਤਾਂ ਦਿਸੀ ਨਹੀਂ ਨਾ ਡ- ਡੋਰ ਡੋਰ ਨਹੀਂ ਲੱਭੀ, ਇਹ ਦਿਖਦੀ ਨਹੀਂ ਕਿ ਪਤਾ ਨਹੀਂ ਕਿਹੜੇ ਵਾ- ਉਦੋਂ ਜਦੋਂ ਆਰੀ ਵਾਂਗੂ ਫਿਰਿਆ ਉਦੋਂ ਮੈਨੂੰ ਪਤਾ ਲੱਗਾ ਤੇ ਮੈਨੂੰ ਤਾਂ ਦਿਖਣੋਂ ਹੀ ਹਟ ਗਿਆ, ਕਿਉਂਕਿ ਖੂਨ ਸਾਰਾ ਮਤਲਬ ਅੱਖਾਂ ਅਗਾੜੀ ਆ ਗਿਆ ਨਾ ਤੇ ਮੈਨੂੰ ਦਿਖਿਆ ਹੀ ਨਹੀਂ।
ਲੱਭੀ ਨਹੀਂ ਡੋਰ।
ਤੇ ਉਹ ਇਹ ਤੇ ਰੱਬ ਦਾ ਸ਼ੁਕਰ ਹੋਇਆ ਕਿ ਮਤਲਬ ਮੈਂ ਡਿੱਗਣੋਂ ਬਚ ਗਿਆ ਤੇ ਕ- ਸੱਟੋਂ ਮਤਲਬ ਹੋਰ ਨਹੀਂ ਸੱਟ ਲੱਗੀ, ਨਹੀਂ ਤੇ ਲੱਤਾਂ ਲੁੱਤਾਂ ਸਭ ਟੁੱਟ ਜਾਣੀਆਂ ਸੀ।
ਖੂਨ ਬਹੁਤ ਵਗਦਾ ਸੀ।
ਇਹ ਰੋਕ ਲਾਉਣੀ ਚਾਹੀਦੀ, ਇਹ ਸਰਕਾਰ ਸਭ ਕੁਝ ਕਰ ਸਕਦੀ, ਲ- ਲਾਉਣੀ ਚਾਹੀਦੀ ਤਾਂ ਕਰ ਸਕਦੀ ਹੈ, ਲਾਉਂਦੀ ਨਹੀਂ ਗੀ। ਇਹਨਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਵਾ ਕਿ ਇਹ ਇਹ ਇਹਨੂੰ ਇਹਨੂੰ ਖਤਮ ਕੀਤਾ ਜਾਏ। ਮੇਰੇ ਬਾਈ ਟਾਂਕੇ ਲੱਗੇ ਆ ਜੀ। ਇਹਨਾਂ ਨੂੰ ਮੈਂ ਕਿਹਾ ਕਿ ਮੇਰੇ ਅਮ, ਸੰਤੋਸ਼ ਇਹਨਾਂ ਦਾ ਨਾਂ ਹੈ, ਮੈਂ ਕਿਹਾ ਕਿ ਮੇਰੇ ਡੋਰ ਫਿਰ ਗਈ ਹੈ ਤੇ ਇਹਨੇ ਵੀ ਵੀ ਡੋਰ ਵਿੱਚ ਪਿੱਛੋਂ ਵੇਖ ਕੇ ਇਹਨਾਂ ਦੇ ਤਾਂਹ ਨੂੰ ਹੱਥ ਕੀਤਾ, ਇਹਦੇ ਹੱਥ ਤੇ ਮਤਲਬ ਉਹ ਡੋਰ ਉਹ ਡੋ- ਡੋਰ ਫਿਰ ਗਈ। ਇਹ ਘਬਰਾ ਕੇ ਬੜਾ ਰੋਣ ਡਿਆ ਪਿਆ। ਮੈਂ ਕਿਹਾ ਕੀ ਹੋਇਆ, ਇਹ ਲਹੂ ਬੜਾ ਵਗਣ ਡਿਆ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਪੱਟੀ ਬੰਨ੍ਹ ਦੇ, ਆਪੇ ਠੀਕ ਹੋ ਜਾਊ, ਕੋਈ ਗੱਲ ਨਹੀਂ। ਸਖਤੀ ਨਾਲ ਇਹਨੂੰ ਬੰਦ ਕਰਨਾ ਚਾਹੀਦਾ। ਸਰਕਾਰ ਸਭ ਕੁਝ ਕਰ ਸਕਦੀ ਹੈ, ਬੰਦ ਕਰਾ ਸਕਦੀ ਹੈ, ਪਰ ਜੇ ਕਰਨਾ ਚਾਹਣ ਤੇ।
ਤੇ ਉੱਥੋਂ ਇਹਨਾਂ ਨੇ ਕਿਹਾ ਵੀ ਸੰਤੋਸ਼ ਮੇਰੇ ਡੋਰ ਵੱਜ ਗਈ ਹੈ, ਤੇ ਮੈਂ ਜੀ ਭਿਆਣੇ ਮੈਂ ਤਾਂਹ ਨੂੰ ਕੀਤੀ ਐਂ ਕਰਕੇ ਤਿੰਨ ਵਾਰੀ, ਤੇ ਉਹ ਫਿਰ ਮੇਰੇ ਮੇਰੇ ਹੀ ਫਿਰ ਗਈ। ਤੇ ਪਰ ਇਹਨਾਂ ਨੂੰ ਨਹੀਂ ਪਤਾ ਲੱਗਾ ਵੀ ਇਹਦੇ ਵੀ ਡੋਰ ਫਿਰ ਗਈ ਹੈ। ਮੈਂ ਇਹਨਾਂ ਦੀ ਪੱਟੀ ਕਰੀ ਜਾਂਦੀ ਹਾਂ ਤੇ ਉਹ ਖੂਨ ਬੰਦ ਹੀ ਨਹੀਂ ਹੁੰਦਾ, ਬਹੁਤ ਵਗਦਾ ਸੀ, ਜਿਵੇਂ ਬਾਲਟੀ ਨਾਲ ਪਾਣੀ ਸੁੱਟੀ ਦਾ ਉੱਤੇ, ਇੱਦਾਂ ਖੂਨ ਵਗਦਾ ਸੀ ਉੱਥੇ ਬਹੁਤ ਜ਼ਿਆਦਾ।
ਹਾਂਜੀ, ਫਿਰ ਡਾਕਟਰ ਦੇ ਖੜਿਆ, ਫਿਰ ਜੀਪ 'ਚ ਪਾ ਕੇ ਉਹਨਾਂ ਖੜਿਆ। ਨਿਹੰਗ ਸਾਹਿਬ ਕੋਈ ਆਏ ਸੀਗੇ ਤੇ ਉਹਨਾਂ ਖੜਿਆ ਤੇ ਫਿਰ ਉੱਥੇ ਟ੍ਰੀਟਮੈਂਟ ਇਹਨਾਂ ਨੇ ਕੀਤੀ ਤੇ ਬਾਅਦ ਵਿੱਚ ਮੇਰੇ ਪੱਟੀ ਕੀਤੀ। ਪਹਿਲਾਂ ਇਹਨਾਂ ਦੇ ਟਾਂਕੇ ਲਾਏ, ਫਿਰ ਬਾਅਦ 'ਚ ਮੇਰੇ ਟਾਂਕੇ ਲਾਏ। ਉਹਨਾਂ ਵਾਲੇ ਨੂੰ ਕਹਿੰਦੇ ਵੀ ਜਿਹੜੇ ਵੇਚਦੇ ਉਹਨਾਂ ਨੂੰ ਵੀ ਫੜੋ ਤੇ ਇਹ ਚਾਈਨਾ ਡੋਰ ਜਿਹੜੀ ਬੰਦ ਹੋਣੀ ਚਾਹੀਦੀ ਹੈ। ਇਹ ਬਹੁਤ ਨੁਕਸਾਨ ਕਰਦੀ ਹੈ ਲੋਕਾਂ ਦਾ, ਜੀਵ ਲੋਕਾਂ ਦੇ ਖਤਮ ਹੋ ਜਾਂਦੇ ਨੇ ਪਰ ਡੋਰ ਫਿਰ ਵੀ ਨਹੀਂ ਖਤਮ ਹੁੰਦੇ। ਬੈੱਡ ਤੇ ਪਾਤਾ ਸੀ ਉਦੋਂ ਤੇ ਬੈੱਡ ਤੇ ਬੈਠੇ ਆ, ਕੋਈ ਕੰਮ ਨਹੀਂ, ਕੋਈ ਕਾਰ ਨਹੀਂ, ਅਰਮਾਨ ਕਰਕੇ ਬੈਠੇ ਰਹਿੰਦੇ ਆ ਰਜਾਈ ਵਿੱਚ। ਕੀ ਕਰਨਾ ਹੈ? ਕੰਮਕਾਰ ਵਾਲੇ ਅਸੀਂ ਬੰਦੇ ਆ ਤੇ ਪਰ ਅਸੀਂ ਹੁਣ ਰਜਾਈ 'ਚ ਪੈ ਗਏ ਆ। ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਇਹ ਜਿਹੜੀ ਚਾਈਨਾ ਡੋਰ ਇਹ ਖਤਮ ਹੋਣੀ ਚਾਹੀਦੀ ਹੈ। ਇਹ ਜਿਹੜਾ ਇਹਦਾ ਜੜ ਜੜੋਂ ਪੁੱਟੋ ਇਹਨੂੰ, ਇਹ ਲੋਕਾਂ ਦੀਆਂ ਜਾਨਾਂ ਲੈਂਦੀ ਹੈ, ਇਹਨੂੰ ਕਿਉਂ ਨਹੀਂ ਰੋਕਥਾਮ ਲਾਉਂਦੇ?
ਬਠਿੰਡਾ ਦੇ ਸੀਵੀਆਂ ਰੋਡ ਤੇ ਖੇਤਾ ਸਿੰਘ ਬਸਤੀ ਦੇ ਵਿੱਚ ਦੋ ਦੁਕਾਨਾਂ ਦੇ ਵਿੱਚ ਇੱਕੋ ਰਾਤ ਚੋਰੀ ਦੀ ਘਟਨਾ। ਪਹਿਲੀ ਦੁਕਾਨ ਦੇ ਵਿੱਚ ਚੋਰਾਂ ਵੱਲੋਂ ਤਾਲਾ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਚੋਰੀ ਕਰਨ ਦੇ ਵਿੱਚ ਨਹੀਂ ਕਾਮਯਾਬੀ ਮਿਲੀ। ਦੂਜੀ ਜਵੈਲਰ ਦੀ ਦੁਕਾਨ ਦਾ ਸ਼ਟਰ ਤੋੜਿਆ ਗਿਆ ਤੇ ਸ਼ੀਸ਼ਾ ਤੇ ਫਿਰ ਕੈਂਚੀ ਗੇਟ ਥ੍ਰੀ ਲੇਅਰ ਸਿਕਿਉਰਿਟੀ ਨੂੰ ਤੋੜ ਕੇ ਚੋਰਾਂ ਵੱਲੋਂ ਤਿਜੋਰੀ ਖੋਲਣ ਦੀ ਕੋਸ਼ਿਸ਼ ਕੀਤੀ ਗਈ, ਪਰ ਫਿਰ ਵੀ ਕਾਮਯਾਬੀ ਨਹੀਂ ਮਿਲੀ। ਪਰ ਫਿਰ ਵੀ ਜਵੈਲਰ ਦੀ ਦੁਕਾਨ ਤੋਂ ਦੁਕਾਨਦਾਰ ਦੇ ਦੱਸਣ ਮੁਤਾਬਿਕ ਡੇਢ ਤੋਂ ਦੋ ਲੱਖ ਦੀ ਚੋਰੀ ਕੀਤੀ ਗਈ ਹੈ।
ਨਾਮ ਹੈ ਜਤਿੰਦਰ ਜੀ। ਰਾਤ ਇੱਥੇ ਆਪਣੇ ਚੋਰੀ ਹੋਈ ਹੈ ਜਿਹੜੀ ਜਵੈਲਰ ਦੇ, ਉਹਦਾ ਕਾਰਨ ਮੇਨ ਇਹ ਹੈ, ਇੱਕ ਤਾਂ ਇਹ ਸਟਰੀਟ ਲਾਈਟਾਂ ਨਹੀਂ ਚੱਲਦੀਆਂ ਜਮਾਂ ਜੀ। ਇਹ ਕਈ ਦਿਨਾਂ ਤੋਂ ਪ੍ਰੋਬਲਮ ਆ ਰਹੀ ਹੈ, ਨਾ ਤਾਂ ਇਹਨਾਂ ਨੂੰ ਕੋਈ ਠੀਕ ਕਰਨ ਆ ਰਿਹਾ। ਨੰਬਰ ਦੋ, ਇੱਥੇ ਇੱਕ ਸਾਹਮਣੇ ਲੋਕ ਬੈਠ ਕੇ ਦਾਰੂ ਬਹੁਤ ਪੀਂਦੇ ਆ ਜੀ, ਉਹਦੇ ਬਾਰੇ ਪੁਲਿਸ ਨੂੰ ਪਹਿਲਾਂ ਵੀ ਜਾਣਕਾਰੀ ਹੈ, ਪਰ ਉਹਦੇ ਕੋਈ ਵੀ ਅਜੇ ਤੱਕ ਕਾਰਵਾਈ ਨਹੀਂ ਹੋ ਰਹੀ ਹੈ। ਇਹ ਜਿਹੜੀਆਂ ਚੀਜ਼ਾਂ, ਇਹਨਾਂ ਨੂੰ ਕਮੀਆਂ ਨੂੰ ਦੂਰ ਕੀਤਾ ਜਾਵੇ, ਤਾਂ ਜੋ ਕਿ ਜੋ ਸਾਡੇ ਏਰੀਏ ਦੀਆਂ ਜਿਹੜੀਆਂ ਚੋਰੀਆਂ ਔਰ ਜਿਹੜੇ ਖਾਲੀ ਪਲਾਟ ਪਏ ਆ ਨਾਲ, ਉਹਨਾਂ ਦੀ ਚਾਰ ਦੀਵਾਰੀਆਂ ਕੀਤੀਆਂ ਜਾਣ, ਤਾਂ ਜੋ ਕਿ ਦੂਸਰੇ ਬੰਦੇ ਨੂੰ ਉਹਦਾ ਨੁਕਸਾਨ ਨਾ ਹੋਵੇ, ਉਹਦਾ ਫਾਇਦਾ ਲੈ ਕੇ ਇਹ ਚੋਰੀਆਂ ਹੁੰਦੀਆਂ।
ਕੀ ਕੀ ਖਾਲੀ ਪਲਾਟ 'ਚ ਕਿਸ ਤਰ੍ਹਾਂ ਦਾ ਨਸ਼ਾ ਕਰਦੇ ਨੇ ਇੱਥੇ ਦੇ?
ਨਸ਼ਾ ਕੋਈ ਨਹੀਂ ਹੈ, ਪਰ ਇਹ ਹੈ ਕਿ ਉਹਦਾ ਆਲਣਾ ਬਣਾ ਲੈਂਦੇ ਆ ਲੋਕ, ਜੋ ਕਿ ਰਾਤ ਨੂੰ ਲੋਕ ਲੰਘਦੇ ਆ, ਉਹਨਾਂ ਨੂੰ ਦੇਖ ਕੇ ਉਹਦੇ ਪਿੱਛੇ ਛੁਪ ਜਾਂਦੇ ਆ, ਬਾਅਦ ਵਿੱਚ ਉਹ ਆਪਣਾ ਕੰਮ ਕਰੀ ਜਾਂਦੇ ਆ।
ਹਾਂ। ਹਾਂ। ਹਾਂ।
ਇਹ ਚੀਜ਼ਾਂ ਨੂੰ ਦੇਖਦੇ ਹੋਏ ਜਿਹੜੇ ਖਾਲੀ ਪਲਾਟ ਆਲੇ ਦੁਆਲੇ ਪਏ ਆ, ਉਹਨਾਂ ਨੂੰ ਕਵਰ ਕੀਤਾ ਜਾਵੇ।
ਇਹਦਾ ਏਰੀਆ ਕਿਹੜਾ ਹੈਗਾ ਜੀ?
ਇਹ ਖੇਤਾ ਸਿੰਘ ਨਗਰ ਹੈ ਜੀ।
ਅੱਛਾ।
ਗਲੀ ਨੰਬਰ ਦੋ ਜੀ।
ਅੱਛਾ।
ਹਾਂਜੀ, ਇਹ ਚੀਜ਼ਾਂ।
ਤੇ ਕਿੰਨੇ ਕੁ ਦੀ ਚੋਰੀ ਹੋ ਗਈ?
ਇਹ ਚੋਰੀ ਹੁਣ ਦੇਖੋ ਜੀ, ਜਿਹੜਾ ਸਮਾਨ ਟੁੱਟਿਆ ਉਹ ਤਾਂ ਅਲੱਗ ਹੈ ਜੀ, ਜਿਹੜਾ ਅੰਦਰ ਚੋਰੀ ਹੋਇਆ ਉਹ ਅਲੱਗ ਹੈ। ਇਹ ਤਾਂ ਚੋਰੀ ਉਹਦੇ ਮਾਲਕ ਦੇ ਹਿਸਾਬ ਨਾਲ ਪਤਾ ਲੱਗੂ ਕਿੰਨੇ ਦੀ ਹੋਈ ਹੈ ਜੀ। ਜਦੋਂ ਇਹ ਦੂਸਰੀ ਦੁਕਾਨ ਤੇ ਗਏ ਸੀਗੇ, ਉਹ ਦੂਸਰੀ ਦੁਕਾਨ ਦਾ ਤਾਂ ਬਚਾਅ ਹੋ ਗਿਆ, ਉੱਥੇ ਜਾ ਕੇ ਜਿਹੜੇ ਆਲੇ ਦੁਆਲੇ ਦੇ ਸੀ ਉਹਨਾਂ ਨੇ ਦੇਖ ਲਿਆ, ਉਹ ਭੱਜ ਗਏ।
ਕਿੰਨੀ ਦੁਕਾਨਾਂ ਤੇ ਹੋਈ ਹੈ? ਉਹ ਕਾਹਦੀ ਦੁਕਾਨ ਹੈ?
ਉਹ ਵੀ ਹੈਗੀ ਮੋਬਾਈਲਾਂ ਦੀ ਦੁਕਾਨ ਹੈ ਜੀ।
ਸਿੰਘ ਜੀ, ਖੇਤਾ ਸਿੰਘ ਨਗਰ ਦੇ ਵਿੱਚ ਹੈ ਜੀ ਦੁਕਾਨ ਹੈ ਇਹ, ਗਲੀ ਨੰਬਰ ਦੋ ਤੇ। ਤੇ ਪੰਜ ਕੁ ਵਜੇ ਫੋਨ ਆਇਆ ਵੀ ਚੋਰੀ ਹੋ ਗਈ। ਹਾਂ।
ਕਾਹਦੀ ਦੁਕਾਨ?
ਸੁਨਿਆਰੇ ਦੀ।
ਅੱਛਾ, ਤੇ ਅਹ, ਕੀ ਅਹ, ਜਦੋਂ ਆ ਕੇ ਦੇਖਿਆ ਕੀ ਮੰਜ਼ਰ ਸੀ, ਕੀ ਮਾਮਲਾ?
ਇਹਦਾ ਸ਼ੀਸ਼ਾ ਵਗੈਰਾ ਟੁੱਟਿਆ ਹੋਇਆ ਸੀ, ਗਲਾਸ ਟਫਨ, ਕੈਂਚੀ ਗੇਟ ਵੀ ਟੁੱਟਿਆ ਸੀ ਤੇ ਸ਼ਟਰ ਟੁੱਟਿਆ ਸੀ ਸਾਰਾ ਜੀ।
ਤੇ ਫਿਰ ਜਦੋਂ ਆਏ ਤੁਸੀਂ ਤੇ ਸੀਸੀਟੀਵੀ ਵਗੈਰਾ ਚੈੱਕ ਕੀਤਾ?
ਸੀਸੀਟੀਵੀ ਵੇਖਿਆ ਸੀ, ਖਰਾਬ ਸੀ ਕੁਦਰਤੀ ਇਹ।
ਅੱਛਾ, ਅਹ, ਕੋਈ ਅਹ, ਤੋੜਨ ਦਾ ਕੀ ਤਰੀਕਾ ਸੀ ਇਹਨਾਂ ਦੇ ਵੱਲੋਂ ਜਿਹੜਾ?
ਤੋੜਨ ਦਾ ਤਰੀਕਾ ਇਹ ਆ ਵੀ ਇਹ ਸੱਬਲਾਂ ਵਗੈਰਾ ਨੂੰ ਟੁੱਟਿਆ ਜੀ ਸਾਰਾ,
ਹੂੰ।
ਹੈਵੀ ਸਮਾਨ ਆ ਟੁੱਟਿਆ ਜੀ।
ਅਹ, ਅਹ ਇੱਥੇ ਫਿਰ ਅਹ, ਕਿਵੇਂ ਅਹ, ਤੁਹਾਨੂੰ ਕੋਈ ਸ਼ੱਕ ਜਾਂ ਕੋਈ ਇੱਦਾਂ ਲੱਗਦਾ?
ਨਹੀਂ, ਸ਼ੱਕ ਨਹੀਂ ਹੈ ਕਿਸੇ, ਨਹੀਂ ਸ਼ੱਕ ਨਹੀਂ।
ਚੋਰੀ ਹੋਈ ਕਿੰਨੀ ਕੁ ਦੀ?
ਇਹ ਟਾਈਮ ਪੰਜ ਵਜੇ ਸਾਨੂੰ ਫੋਨ ਆਇਆ ਵੀ।
ਕਿੰਨੀ ਕੁ ਦੀ ਚੋਰੀ ਹੋਈ?
ਇਹ ਮੰਨ ਕੇ ਚੱਲੋ ਨੁਕਸਾਨ ਮੇਰਾ ਡੇਢ ਤੋਂ ਦੋ ਦੇ ਦੋ ਦੇ ਵਿੱਚ ਵਿੱਚ।
ਕੀ ਕੁਛ ਸੀ ਉਹਦੇ ਵਿੱਚ?
ਚਾਂਦੀ, ਬਾਕੀ ਆਹ ਸ਼ਟਰ ਤੇ ਕੈਂਚੀ ਗੇਟ ਤੇ ਟਫਨ ਗਲਾਸ।
ਕੋਈ ਗੋਲਡ ਤਾਂ ਨਹੀਂ ਸੀ ਜਾਂ ਕੈਸ਼ ਗੋਲਡ?
ਹੈ ਜੀ? ਨੋ ਨੋ ਕੈਸ਼।
ਇਸ ਤੋਂ ਇਲਾਵਾ ਹੋਰ ਵੀ ਦੁਕਾਨ ਤੇ ਚੋਰੀ ਹੋਈ ਹੈ?
ਅੱਗੇ ਕਹਿੰਦੇ ਆ ਵੀ ਕਿਸੇ ਤਾਲੇ ਦੂਲੇ ਭੰਨੇ ਆ, ਬਾਕੀ ਐ ਨਹੀਂ ਪਤਾ ਕਿਹੜੀ ਦੁਕਾਨ ਤੇ ਭੰਨੇ।
ਤੇ ਇੱਕੋ ਰਾਤ ਦੇ ਵਿੱਚ ਇਸ ਤਰੀਕੇ ਨਾਲ ਸ਼ਟਰ ਤੋੜੇ ਜਾਣਾ, ਕੋਈ ਪੁਲਿਸ ਦੀ ਗਸ਼ਤ ਹੈ ਨਹੀਂ ਇਸ ਜਗ੍ਹਾ ਤੇ?
ਹੈ ਜੀ, ਨਹੀਂ, ਪੁ- ਪੁਲਿਸ ਦਾ ਪੂਰਾ ਯੋਗਦਾਨ ਆ ਜੀ।
ਪੁਲਿਸ ਦੀ
ਪੁਲਿਸ ਵੀ ਹੁਣ ਵੀ ਆ ਖੋਜ ਕਰ ਰਹੀ ਆ।
ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਵੱਲੋਂ ਅੱਜ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਬਾਲ ਦਿਵਸ ਮਨਾਉਣ ਲਈ ਦੇਸ਼ ਭਰ ਵਿੱਚ ਮਨਾਉਣਾ ਦਾ ਸੰਦੇਸ਼ ਦਿੱਤਾ ਸੀ, ਜਿਸ ਤਹਿਤ ਅੱਜ ਬਟਾਲਾ ਵਿਖੇ ਵਨਵਾਸੀ ਕਲਿਆਣ ਆਸ਼ਰਮ ਪੰਜਾਬ ਬਟਾਲਾ ਵਿਖੇ ਸਰਦਾਰ ਪਰਮਜੀਤ ਸਿੰਘ ਗਿੱਲ ਦੇ ਗ੍ਰਹਿ ਬਟਾਲਾ ਵਿਖੇ ਬਾਲ ਦਿਵਸ ਰੂਪ ਵਿੱਚ ਮਨਾਇਆ ਗਿਆ, ਜਿਸ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਖੁੱਲੇ ਪੰਡਾਲ ਵਿੱਚ ਕਰਕੇ, ਜਿੱਥੇ ਕਿ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਕੀਤੇ ਗਏ। ਉਪਰੰਤ ਭਾਈ ਬਲਕਾਰ ਸਿੰਘ ਹਜੂਰੀ ਰਾਗੀ ਗੁਰਦੁਆਰਾ ਕੰਧ ਸਾਹਿਬ ਵੱਲੋਂ ਗੁਰੂ ਕੇ ਕੀਰਤਨ ਨੇ ਸੰਗਤਾਂ ਨੂੰ ਨਿਹਾਲ ਕੀਤਾ।
नाम सुरेश कुलकर्णी, मैं वनवासी कल्याण आश्रम का अखिल भारतीय कार्यकारी मंडल का सदस्य हूँ। दिल्ली मेरा केंद्र है। आज वीर बाल दिवस पर यहाँ बटाला में जो कार्यक्रम हुआ, उसमें सम्मिलित होने का मुझे सहभाग मिला, वो धन्यवाद मैं देता हूँ यहाँ के सभी कार्यकर्ताओं को। वीर शहीद बाल दिवस पर पूरे देश भर में जागरूकता लाना, पूरे समाज में जागरूकता लाना, वीर बाल दिवस पर जिस प्रकार का बलिदान इस समाज के लिए कि उन्होंने किया है, उसको याद करके हम भी इस प्रकार धर्म से देश के लिए डटे रहे, ये आज की आवश्यकता है। धन्यवाद।
ਜੀ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਇਹ ਦਿਨ ਅੱਜ ਸਾਰੇ ਹਿੰਦੁਸਤਾਨ, ਸਾਰੇ ਵਿਸ਼ਵ 'ਚ ਮਨਾਉਣ ਮਨਾਇਆ ਜਾ ਰਿਹਾ ਤੇ ਉਹਦੀ ਉਹ ਸਿਰਫ ਤੇ ਸਿਰਫ ਇੱਕ ਸ਼ਖਸ ਦੇ ਬਦੌਲਤ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕਾਰਨ, ਜਿਨ੍ਹਾਂ ਨੇ ਦੋ ਹਜ਼ਾਰ ਬਾਈ ਵਿੱਚ ਇਸ ਚੀਜ਼ ਦੀ ਸ਼ੁਰੂਆਤ ਕੀਤੀ ਤੇ ਛੋਟੇ ਸ਼ਾ- ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਾਰੇ ਹਿੰਦੁਸਤਾਨ ਵਿੱਚ ਮਨਾਉਣਾ ਸ਼ੁਰੂ ਕੀਤਾ। ਇਹ ਬਹੁਤ ਹੀ ਲਾਸਾਨੀ ਸ਼ਹਾਦਤ ਹੈ, ਜਿਹੜੇ ਇੱਕ ਬਹੁਤ ਛੋਟੇ ਮਾਸੂਮ ਬੱਚਿਆਂ ਤੇ ਕਿੰਨੇ ਤਸੀਹੇ ਕੀਤੇ ਗਏ, ਕਿੰਨੇ ਉਹਨਾਂ ਨੂੰ ਜ਼ੁਲਮ ਕੀਤਾ ਗਿਆ, ਲੇਕਿਨ ਉਹਨਾਂ ਨੇ ਈਨ ਨਹੀਂ ਮੰਨੀ ਤੇ ਆਪਣੇ ਧਰਮ ਦੇ ਖਾਤਰ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਇਸ ਇਸ ਸ਼ਹਾਦਤ ਨੂੰ ਪਹਿਲੋਂ ਪੰਜਾਬ ਦੇ ਗੁਰਦੁਆਰਿਆਂ ਤੇ ਜਾਂ ਸਿੱਖ ਆਪਣੇ ਸਿੱਖ ਸਮਾਜ ਆਪਣੇ ਧਰਮ ਸਥਾਨਾਂ ਤੇ ਜ਼ਰੂਰ ਮਨਾਉਂਦਾ ਸੀ, ਲੇਕਿਨ ਅਸੀਂ ਪ੍ਰਧਾਨ ਮੰਤਰੀ ਦੇ ਬਹੁਤ ਰਿਣੀ ਹੈ ਕਿ ਉਹਨਾਂ ਨੇ ਸਾਰੇ ਹਿੰਦੁਸਤਾਨ ਵਿੱਚ ਇਸ ਦੀ ਇੱਕ ਬਹੁਤ ਵਧੀਆ ਸ਼ੁਰੂਆਤ ਕੀਤੀ ਹੈ।
ਮੋਗਾ ਦੇ ਪਿੰਡ ਫਤਿਹਗੜ੍ਹ ਕਰੋੜ ਟਾਣਾ ਵਾਸੀ ਵੀਹ ਸਾਲਾ ਲੜਕੀ ਦੇ ਭਰਾ ਨੂੰ ਆਪਣੀ ਭੈਣ ਦੇ ਚਰਿੱਤਰ ਤੇ ਸ਼ੱਕ ਹੋਣ ਕਾਰਨ ਉਸ ਦੀ ਭੈਣ ਦਾ ਬੇਸਬਾਲ ਨਾਲ ਕਤਲ ਕਰ ਦਿੱਤਾ ਗਿਆ। ਮੌਕੇ ਤੇ ਪਹੁੰਚੀ ਥਾਣਾ ਸਮਾਲਸਰ ਦੀ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਵੀਰਜੋਤ ਕੌਰ ਨਾਨੀ ਰਾਣੀ ਨੇ ਦੱਸਿਆ ਹੈ ਕਿ ਇਹਨਾਂ ਦੋਵਾਂ ਭੈਣ ਭਰਾਵਾਂ ਵਿੱਚ ਅਥਾਹ ਪਿਆਰ ਸੀ। ਪਤਾ ਨਹੀਂ ਕੀ ਹੋਇਆ ਜਿਸ ਕਾਰਨ ਮਨਪਾਲ ਸਿੰਘ ਉਮਰ ਉੱਨੀ ਸਾਲ ਦਰਵਾਜ਼ਾ ਬੰਦ ਕਰਕੇ ਉਸ ਦੀ ਭੈਣ ਦੀ ਕੁੱਟਮਾਰ ਕਰਨ ਲੱਗਾ, ਜਿਸ ਕਾਰਨ ਵੀਰਜੋਤ ਕੌਰ ਦੀ ਮੌਤ ਹੋ ਗਈ ਤੇ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ।
ਮੈਨੂੰ ਤਾਂ ਪਤਾ ਨਹੀਂ, ਸਾਨੂੰ ਬਾਹਰ ਕੱਢ ਦਿੱਤੀ ਸੀ। ਹੂੰ ਹਾਂਜੀ, ਸਾਨੂੰ ਅੰਦਰ ਇਹਨੇ ਰੱਖਣ ਨਹੀਂ ਦਿੱਤੀ, ਨਹੀਂ ਖੜ੍ਹੇ ਨਹੀਂ ਦਿੱਤੀ, ਬਾਹਰ ਕੱਢ ਕੇ ਕੁੰਡਾ ਲਾ ਕੇ ਪਤਾ ਨਹੀਂ ਕੀ ਕਰ।
ਮੁੰਡਾ ਕੌਣ ਸੀਗਾ ਜੀ?
ਉਹ ਦੋ ਤਾਂ ਆ ਵੀ ਇੱਧਰ ਆ।
ਉਹ ਖੜਾ ਜਿਹੜਾ
ਹਾਂ, ਉਹ ਖੜਾ।
ਹੱਥ ਕੜੀ ਜਿਹਦੇ ਲੱਗੀ।
ਮਾਤਾ ਜੀ, ਪਹਿਲੀ ਵਾਰੀ ਝਗੜਾ ਹੋਇਆ ਜਾਂ ਕੋਈ ਪ- ਪਿੱਛੇ ਇਸ ਤੋਂ ਪਹਿਲਾਂ ਵੀ ਕੋਈ ਗੱਲਬਾਤ ਹੋਈ ਹੈ?
ਨਹੀਂ ਨਹੀਂ ਨਹੀਂ, ਭੈਣ ਮੇਰਾ ਦਾ ਇਹਨਾਂ ਪੈਰ ਸੀਗੀ, ਕੋਈ ਅੰਤ ਨਹੀਂ ਸੀਗੀ। ਰਾਤ ਪਤਾ ਨਹੀਂ ਕੀ ਹੋ ਗਈ। ਹੂੰ। ਮੈਨੂੰ ਤਾਂ ਦੀਂਦਾ ਨਹੀਂ, ਮੈਨੂੰ ਤਾਂ ਦੀਂਦਾ ਨਹੀਂ। ਉਹ ਸਾਡੇ ਕੰਮ ਕਰਨ ਵਾਲਾ ਮੁੰਡਾ ਜਾ ਆ ਕੇ, ਬੀਬੀ, ਮੈਂ ਕਿਹਾ ਕੀ ਆ? ਆਖਿਆ ਜਾ ਬਾਹਰ ਚਲ ਗਏ। ਮੈਂ ਕਿਹਾ ਚੰਗਾ ਚੱਲ। ਉਹਨੇ ਦੱਸਤਾ।
ਤੇ ਮਾਤਾ, ਤੁਹਾਨੂੰ ਪਤਾ ਕਦੋਂ ਲੱਗਿਆ ਵੀ ਕੁੜੀ ਦੀ ਇਸ ਤਰ੍ਹਾਂ?
ਮਗਰੋਂ ਪਤਾ ਲੱਗ ਗਿਆ, ਅਸੀਂ ਅੰਦਰ ਵੜ ਗਏ, ਬਾਹਰ ਖੋਲਤੀ ਜਦੋਂ।
ਘਰੇ ਹੋਰ ਹੈ ਨਹੀਂ ਸੀ ਉਸ ਟਾਈਮ ਕੋਈ ਜੀ?
ਨਹੀਂ, ਕੋਈ ਨਹੀਂ ਹੈ ਨਹੀਂ ਸੀ।
ਇੱਕ ਪਾਸੇ ਲਾਂਗਰੀ ਸੀ ਉਹਨਾਂ ਦਾ, ਇੱਕ ਇਹ ਸੀ।
ਹਾਂ ਹਾਂ, ਮੈਂ ਅੰਨੀ ਦੀਂਦਾ ਨਹੀਂ, ਮੈਨੂੰ ਮਾੜਾ ਮਾੜਾ ਦੀਂਦਾ, ਉਹਨਾਂ ਤੇ ਮੈਂ ਤੁਰੀ ਫਿਰਦੀ।
ਜੀ, ਦੋ ਭੈਣ ਭਰਾ ਮਮਪਾਲ ਸਿੰਘ ਤੇ ਵੀਰਜੋਤ ਕੌਰ। ਮਮਪਾਲ ਸ- ਸਿੰਘ ਜਿਹੜਾ ਹੈਗਾ ਉੱਨੀ ਸਾਲ ਦਾ ਹੈ ਤੇ ਵੀਰਜੋਤ ਕੌਰ ਜਿਹੜੀ ਲੜਕੀ ਹੈਗੀ ਉਹ ਤੇਈ ਚੌਵੀ ਸਾਲ ਦੀ। ਇਹ ਆਪਣੀ ਨਾਨੀ ਕੋਲੇ ਰਹਿੰਦੇ ਸੀ, ਰਾਣੀ ਕੌਰ ਕੋਲੇ, ਵਾਈਫ ਆਫ ਨਛੱਤਰ ਸਿੰਘ ਵੈਰੋਕੇ ਕੋਲੇ। ਇਹਨਾਂ ਦਾ ਅਸਲ ਪਿੰਡ ਜਿਹੜਾ ਹੈਗਾ ਉਹ ਫਤਿਹਗੜ੍ਹ ਕੋਰੋਟਾਣਾ। ਇਹ ਇੱਥੇ ਰਹਿੰਦੇ ਸੀਗੇ ਦੋਨੇ ਜਾਣੇ। ਤੇ ਉਹ ਇਹਦੇ ਭਰਾ ਨੇ ਜਿਹੜਾ ਹੈਗਾ ਮਮਪਾਲ, ਉਹਨੇ ਆਪਦੀ ਸਿਸਟਰ ਨੂੰ ਜਿਹੜਾ ਹੈਗਾ ਨਾ ਸਿਰ ਦੇ ਵਿੱਚ ਜਿਹੜਾ ਆਪਣਾ ਰਸੋਈ ਦੇ ਵਿੱਚ ਵਰਤੋਂ ਚ ਲੈਣ ਵਾਲਾ ਮਿਰਚਾਂ ਵਗੈਰਾ ਰਗੜਨ ਵਾਲਾ ਘੋਟਣਾ ਹੁੰਦਾ, ਉਹ ਸਿਰ 'ਚ ਮਾਰ ਕੇ ਜਿਹੜਾ ਹੈਗਾ ਉਹਦਾ ਕਤਲ ਕਰਤਾ ਬੀਤੀ ਰਾਤ।
ਕੀ ਕਾਰਨ ਕੀ ਰਿਹਾ ਜੀ ਇਹ ਕਤਲ ਦਾ?
ਤਾਂ ਇਹ ਆਪਣੀ ਸਿਸਟਰ ਦੇ ਕਰੈਕਟਰ ਤੇ ਡਾਊਟ ਕਰਦਾ ਸੀ ਉਹ।
ਇਹ ਲੜਕੇ ਤੇ ਪਹਿਲਾਂ ਵੀ ਪਰਚੇ ਦਰਜ ਹੈ ਜੀ?
ਤੇ ਲੜਕੇ ਤੇ ਮੈਨੂੰ ਜਿੱਥੋਂ ਹੁਣ ਤੱਕ ਪਤਾ ਲੱਗਿਆ ਇੱਕ ਮੁਕੱਦਮਾ ਸ਼ਾਇਦ ਦਰਜ ਹੈ, ਬਾਕੀ ਤਾਂ ਰਿਕਾਰਡ ਦੇਖ ਰਹੇ ਹਾਂ ਅਸੀਂ ਇਹਦਾ।
ਇਹ ਲੜਕੇ ਖਿਲਾਫ ਕਿਹੜੀ ਧਾਰਾ ਦੇ ਪਰਚਾ ਦਰਜ ਕੀਤਾ ਗਿਆ ਜੀ?
ਇਹ ਇੱਕ ਸੌ ਤਿੰਨ ਬੀ ਐਨ ਐਸ ਦੇ ਤਹਿਤ ਕੀਤਾ ਗਿਆ ਕਤਲ ਦਾ ਮੁਕੱਦਮਾ।
ਠੀਕ ਹੈ ਜੀ। ਇਹ ਜੋ ਹੋਰ ਵੀ ਦੋਸ਼ੀ ਵਿੱਚ ਸ਼ਾਮਲ ਹੈ ਜੀ ਕੋਈ?
ਨਹੀਂ, ਇਹਦੇ 'ਚ ਹੋਰ ਕੋਈ ਦੋਸ਼ੀ ਨਹੀਂ ਹੈਗਾ ਜੀ।
ਇਸ ਮਾਮਲੇ ਵਿੱਚ ਦੋਸ਼ੀ ਜੋ ਪਾਇਆ ਗਿਆ, ਮਨੀਤ ਗੋਂਡਲ ਨੇ ਕਿਹਾ ਹੈ ਕਿ ਉਸ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।